ਸ਼ਹਿਰ KURALI, ਜਿੱਥੇ ਹਰ ਸਾਲ ਸੈਂਕੜਾ ਹੀ ਮੇਲੇ ਭਰਦੇ ਨੇ, ਅੱਜ ਕੱਲ੍ਹ ਤਿਉਹਾਰ ਚੱਲ ਰਿਹਾ ਮਾਤਾ ਦੇ ਮੇਲਿਆਂ ਦਾ। ਮਾਤਾ ਸੀਤਲਾ ਦਾ ਮੇਲਾ ਤੇ ਮਾਤਾ ਛੋਟੀ ਦਾ ਮੇਲਾ ਤੇ ਬੜੀ ਮੇਲਾ। ਅੱਜ ਬੜੀ ਮਾਤਾ ਦਾ ਮੇਲੇ ਸੰਪੰਨ ਹੋ ਗਏ, ਜੋ ਕਿ ਬੜੀ ਧੂਮਧਾਮ ਤੇ ਸ਼ਰਧਾ ਨਾਲ ਭਰੇ ਗਏ। ਇਸ ਮੌਕੇ ਦੂਰ ਦੁਰਾਡੇ ਤੋਂ ਸੰਗਤਾਂ ਆਈਆਂ, ਜੋ ਰਾਤ ਨੂੰ ਹੀ ਲਾਈਨਾਂ ਵਿੱਚ ਲੱਗਣੀਆਂ ਸ਼ੁਰੂ ਹੋ ਗਈਆਂ ਸਨ। ਇਸ ਨੂੰ ਬਾਸੜਿਆਂ ਦਾ ਮੇਲਾ ਵੀ ਕਿਹਾ ਜਾਂਦਾ ਹੈ। ਇਸ ਦਿਨ ਮੇਲੇ ਤੋਂ ਇੱਕ ਦਿਨ ਪਹਿਲਾਂ ਰਾਤ ਨੂੰ ਗੁਲਗੁਲੇ ਤੇ ਕਚੋਰੀਆਂ ਬਣਾ ਕੇ ਰੱਖੀਆਂ ਜਾਂਦੀਆਂ ਹਨ। ਜਦੋਂ ਸਵੇਰੇ ਬਾਸੀਆਂ ਹੋ ਜਾਂਦੀਆਂ ਤਾਂ ਮਾਤਾ ਦੇ ਥਾਂ ਉੱਪਰ ਮੱਥਾ ਟੇਕਿਆ ਜਾਂਦਾ ਹੈ। ਇਸ ਮੌਕੇ ਥਾਂ ਥਾਂ ਤੇ ਰੰਗ ਬਰੰਗੇ ਝੂਲੇ ਲੋਕਾਂ ਨੂੰ ਵੇਖਣ ਨੂੰ ਮਿਲ ਰਹੇ ਸਨ। ਆਹ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਤੇ ਤਸਵੀਰਾਂ। ਸਿਆਸੀ ਆਗੂ, ਧਾਰਮਿਕ ਆਗੂ ਵੀ ਇਸ ਮੌਕੇ ਨਤਮਸਤਕ ਹੋਏ।
ਜੈ ਮਾਤਾ ਦੀ।
ਬੋਲ ਸਾਚੇ ਦਰਬਾਰ ਕੀ ਜੈ।
Jagbani ਟੀਵੀ ਲਈ ਮੈਂ ਹਰੀਸ਼ ਬਟਲਾ, ਸ਼ਹਿਰ KURALI, ਜ਼ਿਲ੍ਹਾ ਮੋਹਾਲੀ।